ਕੋਈ ਨਾ ਜੀ, ਅੱਗੇ ਤੋਂ
ਤੁਸੀਂ ਤਾਂ ਪਹਿਲਾਂ ਵੀ ਇੱਕ ਵਿਆਹ ਭੁਗਤਾ ਲਿਆ।
ਨਹੀਂ।
ਵਿਆਹ ਗਏ ਹੋ ਜੀ, ਵਿਆਹ ਤੇ ਸਬੂਤ ਨੇ ਸਾਡੇ।
ਜਾ ਕੇ ਟੋਭੇ 'ਤੇ ਛਾਪਾ ਮਾਰਿਆ ਤਾਂ ਉੱਥੇ ਪਾਇਆ ਗਿਆ ਕਿ ਅੱਜ ਵੀ ਉਹ ਗੈਰ ਹਾਜ਼ਰ ਸੀ। ਅੱਜ ਕਿਸੇ ਦੇ ਘਰੇ ਮਰਗ ਹੋਈ ਸੀ ਪਿੰਡ ਦੇ ਵਿੱਚ, ਉੱਧਰੋਂ ਕੰਮ ਕਰ ਰਹੀ ਸੀ।
ਬਾਅਦ 'ਚੋਂ ਮੈਂ ਘਰ ਆ ਜਾਂਦੀ ਹਾਂ ਹਾਜ਼ਰੀ ਲਗਾ ਕੇ।
ਹਾਂ
ਉਦੋਂ ਬਾਅਦ 'ਚੋਂ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਜਾਂਦੇ ਨੇ, ਕਿੱਥੇ ਨਹੀਂ, ਦੱਸ ਕੇ ਨਹੀਂ ਜਾਂਦੇ ਮੈਨੂੰ।
ਫੁੱਲਾਂ ਤੇ ਜੀ ਮੈਂ ਉੱਥੇ ਸਾਰੀ ਦਿਹਾੜੀ ਨਹੀਂ ਸੀ ਰਹਿਣਾ, ਮੈਂ ਤਾਂ ਮਾੜਾ ਜਿਹਾ ਬਸ ਗੇੜਾ ਹੀ ਦੇਣ।
ਅਕਸਰ ਹੀ ਚਰਚਾ ਦੇ ਵਿੱਚ ਰਹਿਣ ਵਾਲਾ ਹਲਕਾ ਅਮਰਗੜ੍ਹ, ਅਮਰਗੜ੍ਹ ਦੇ ਪਿੰਡ ਮੋਹਰਾਣਾ ਦੀ ਸਰਪੰਚ ਮੈਡਮ ਸ਼ਿਖਾ ਵੀ ਲਗਾਤਾਰ ਚਰਚਾ ਦੇ ਵਿੱਚ ਘਿਰੀ ਹੋਈ ਨਜ਼ਰ ਆਉਂਦੀ ਹੈ। ਜੀ ਹਾਂ, ਅੱਜ ਫੇਰ ਮੈਡਮ ਸ਼ਿਖਾ ਦੀ ਸੱਸ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਦਿਹਾੜੀ ਤਾਂ ਨਰੇਗਾ ਦੇ ਵਿੱਚ ਪੈ ਰਹੀ ਹੈ, ਪਰ ਆਪ ਕਿਤੇ ਹੋਰ ਕੰਮ ਕਰਦੇ ਨੇ ਮੈਡਮ। ਜੀ ਹਾਂ, ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਸਰਪੰਚ ਘਪਲਾ ਕਰ ਰਹੇ ਨੇ, ਆਪਣੇ ਅਹੁਦਿਆਂ ਦਾ ਗਲਤ ਇਸਤੇਮਾਲ ਕਰ ਰਹੇ ਨੇ। ਜ਼ਿਕਰਯੋਗ ਇਹ ਹੈ ਕਿ ਪਹਿਲਾਂ ਵੀ ਪਿੰਡ ਮੋਹਰਾਣਾ ਦੀ ਸਰਪੰਚ ਸ਼ਿਖਾ ਬਹੁਤ ਹੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਸੀ, ਜਿਸ ਕਾਰਨ ਇਹ ਕੁਝ ਮਹੀਨੇ ਸਸਪੈਂਡ ਵੀ ਰਹੀ ਹੈ ਅਤੇ ਦੁਬਾਰਾ ਬਹਾਲ ਹੋਈ ਹੈ ਤੇ ਹੁਣ ਆਪਣੀ ਸੱਸ ਦੀਆਂ ਦਿਹਾੜੀਆਂ ਨਰੇਗਾ ਦੇ ਵਿੱਚ ਪਾ ਰਹੀ ਹੈ, ਪਰ ਸੱਸ ਜਾਂ ਤਾਂ ਘਰੇ ਰਹਿੰਦੀ ਹੈ ਜਾਂ ਫਿਰ ਕਿਤੇ ਹੋਰ ਕੰਮ ਕਰਦੀ ਹੋਈ ਦੱਸੀ ਜਾਂਦੀ ਹੈ, ਜਿਸ ਦਾ ਪੰਚਾਇਤ ਮੈਂਬਰਾਂ ਤੇ ਹੋਰ ਪਿੰਡ ਵਾਸੀਆਂ ਨੇ ਡਟ ਕੇ ਵਿਰੋਧ ਕੀਤਾ।
ਮੈਂ ਫਿਰ ਮੈਨੂੰ ਪਤਾ ਨਹੀਂ ਤਾਂ ਵੀ ਤੁਸੀਂ ਮੈਨੂੰ ਬੁਲਾ।
ਨਿਕਲਿਓ, ਮੈਂ ਸੁਨੇਹਾ ਮੈਂ ਸੁਨੇਹਾ ਭੇਜਿਆ ਸੀਗਾ ਵੀ ਭਾਈ ਇੱਥੇ ਮਾਤਾ ਕੰਮ ਕਰਦੇ, ਉਹਨਾਂ ਨੇ ਕਿਹਾ ਵੀ ਕੰਮ ਕਰਦੇ ਨੇ ਉੱਪਰ।
ਹਾਂ, ਨਹੀਂ ਨਹੀਂ, ਮੈਂ ਤਾਂ ਚਾਹ ਪੀ ਕੇ ਮੁੜ ਆਈ ਬਸ, ਮਾੜੀ ਜੀ ਦਿਖਾਈ ਦੇ ਕੇ।
ਨਹੀਂ, ਉਹਨਾਂ ਨੇ ਮੈਨੂੰ ਆਪ ਕਿਹਾ ਵੀ ਉੱਪਰ ਕੰਮ ਕਰਦੇ ਨੇ, ਤੁਸੀਂ ਮੇਰੇ ਕੋਲ ਦੀ ਲਿਖੇ ਹੋ। ਤੁਸੀਂ ਐਵੇਂ ਨਹੀਂ, ਜਦੋਂ ਉਹਨਾਂ ਨੇ ਕਿਹਾ ਵੀ ਬਾਹਰ ਭਾਈ ਕੋਈ ਉਡੀਕਦਾ, ਤੁਸੀਂ ਮੇਰੇ ਕੋਲ ਦੀ ਲਿਖ ਕੇ ਉਰੇ ਆ ਗਏ।
ਨਹੀਂ ਵੀਰ ਜੀ, ਮੈਂ ਹਾਂ, ਫਿਰ ਵੀਰ ਜੀ ਮੈਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਬੁਲਾਉਂਦੇ ਹੋ।
ਨਹੀਂ ਭਾਈ, ਇਹ ਅਲਾਊਡ ਹੈ ਵੀ ਤੁਸੀਂ ਉਹ ਮਤਲਬ ਇੱਥੋਂ ਕਿਸੇ ਦੇ ਘਰੇ ਚਲੇ ਜਾਓ? ਇਹ ਦੱਸੋ ਭਾਈ ਮੇਟਰ ਭਾਈ ਤੂੰ ਦੱਸ।
ਨਹੀਂ ਵੀਰ ਜੀ, ਮਾੜੀ ਜੀ ਛੁੱਟੀ ਛੁੱਟੀ ਉਹ ਲੈ ਕੇ ਗਈ ਸੀ ਜੀ, ਮਾੜੀ ਜੀ ਬਸ।
ਨਹੀਂ, ਅਲਾਊਡ ਨਹੀਂ।
ਨਹੀਂ ਕਦੇ ਐਂ ਛੁੱਟੀ ਦਿੱਤੀ ਜਾ ਸਕਦੀ ਹੈ?
ਕੋਈ ਨਾ ਜੀ, ਅੱਗੇ ਤੋਂ ਨਹੀਂ।
ਤੁਸੀਂ ਤਾਂ ਪਹਿਲਾਂ ਵੀ ਇੱਕ ਵਿਆਹ ਭੁਗਤਾ ਲਿਆ।
ਨਹੀਂ ਜੀ,
ਵਿਆਹ ਗਏ ਹੋ ਜੀ, ਵਿਆਹ ਤੇ ਸਬੂਤ ਨੇ ਸਾਡੇ ਕੋਲੇ।
ਨਹੀਂ।
ਇੱਕ ਵਿਆਹ ਭੁਗਤਾਇਆ, ਅੱਜ ਫੁੱਲਾਂ ਦਾ ਭੁਗਤਾਉਣ ਚਲੇ ਗਏ ਤੁਸੀਂ।
ਫੁੱਲਾਂ ਤੇ ਜੀ ਮੈਂ ਉੱਥੇ ਸਾਰੀ ਦਿਹਾੜੀ ਨਹੀਂ ਸੀ ਰਹਿਣਾ, ਮੈਂ ਤਾਂ ਮਾੜਾ ਜਿਹਾ ਬਸ ਗੇੜਾ ਹੀ ਦੇਣ ਗਈ ਸੀ।
ਨਹੀਂ, ਐ ਤਾਂ ਚਲੋ ਕੋਈ ਵੀ ਕਹੂਗਾ ਜੀ ਭਾਈ ਕੱਲ੍ਹ ਨੂੰ ਗੇੜਾ ਦੇਣਾ। ਚਲੋ ਧੰਨਵਾਦ।
ਮੇਰਾ ਸਰ ਰਵਿੰਦਰ ਸਿੰਘ, ਮੈਂ ਪੰਚਾਇਤ ਦਾ ਮੈਂਬਰ ਹਾਂ ਮੌਜੂਦਾ।
ਇਹ ਕੀ ਮਸਲਾ ਹੈ ਜੀ ਪੂਰਾ ਜਿਹੜਾ ਮਤਲਬ ਮੋਹਰਾਣੇ ਹੋਇਆ, ਸਰਪੰਚ ਦੀ ਜਿਹੜੀ ਮਾਤਾ ਜਸਪਾਲ ਕੌਰ ਉਹਦੇ ਵੱਲੋਂ ਨਰੇਗਾ 'ਚ ਦਿਹਾੜੀਆਂ ਲਾਉਣ ਨੂੰ ਲੈ ਕੇ ਕੀ ਮਸਲਾ ਉਹ ਸਾਰਾ?
ਹੂੰ ਮਸਲਾ ਸਰ ਇਹ ਹੈਗਾ ਵੀ ਜੇ ਚਾਰ, ਪੰਜ, ਛੇ ਜਨਵਰੀ ਦਾ ਇੱਥੇ ਸਕੂਲ ਦੇ ਲਾਗੇ ਹੀ ਘਰ ਆ, ਉਹਨਾਂ ਦੇ ਵਿਆਹ ਸੀਗਾ ਅਤੇ ਉੱਥੇ ਇਹਨਾਂ ਵੱਲੋਂ ਹਾਜ਼ਰੀ ਲਵਾ ਕੇ ਸਵੇਰੇ ਸਾਰੀ ਦਿਹਾੜੀ ਉਹਨਾਂ ਦੇ ਕੰਮ ਕੀਤਾ ਜਾਂਦਾ ਸੀਗਾ। ਅਤੇ ਜਦੋਂ ਇਹ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਨੇ ਇਗਨੋਰ ਕਰਤਾ, ਕੋਈ ਸਾਡੇ ਧਿਆਨ ਨਹੀਂ ਦਿੱਤਾ ਹੈਗਾ। ਅਤੇ ਅੱਜ ਜਦੋਂ ਪੱਤਰਕਾਰਾਂ ਦੀ ਟੀਮ ਨੇ ਜਾ ਕੇ ਟੋਭੇ 'ਤੇ ਛਾਪਾ ਮਾਰਿਆ ਤਾਂ ਉੱਥੇ ਪਾਇਆ ਗਿਆ ਕਿ ਅੱਜ ਵੀ ਉਹ ਗੈਰ ਹਾਜ਼ਰ ਸੀ। ਅੱਜ ਕਿਸੇ ਦੇ ਘਰੇ ਮਰਗ ਹੋਈ ਸੀ ਪਿੰਡ ਦੇ ਵਿੱਚ, ਉੱਧਰੋਂ ਕੰਮ ਕਰ ਰਹੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਸਲੇ ਨੂੰ ਲੈ ਕੇ? ਕਿਉਂਕਿ ਜਿਹੜੇ ਉੱਥੇ ਰੈਗੂਲਰ ਕੰਮ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਸ਼ਾਖ ਨੂੰ ਵੀ ਵੱਟਾ ਲੱਗਦਾ ਹੈ ਵੀ ਜਿਹੜੇ ਸਹੀ ਕੰਮ ਕਰਦੇ ਨੇ, ਵੀ ਜਿਹੜਾ ਇਸ ਤਰ੍ਹਾਂ ਮੋਹਤਬਰ ਸੱਜਣ ਹੈ ਜਿਹੜਾ ਜਿਹਦੇ ਹੱਥ ਕਮਾਂਡ ਹੁੰਦੀ ਹੈ ਸਾਰਾ ਪਿੰਡ ਦਾ ਕੰਮਕਾਜ ਚਲਾਉਣ ਦੀ, ਜਦੋਂ ਉਹੀ ਇਹੋ ਜਿਹੀਆਂ ਬੇਨਿਯਮੀਆਂ ਕਰਦੇ ਨੇ ਤਾਂ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਦੇਖੋ ਸਰ, ਪਹਿਲੀ ਬੇਨਤੀ ਸਾਡੀ ਸਰਕਾਰ ਨੂੰ ਇਹੀ ਹੈ ਵੀ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਵਿੱਚ ਦੋਸ਼ੀ ਨੇ, ਕੋਈ ਵੀ ਬੰਦਾ ਗਾ, ਚਾਹੇ ਉਹ ਮਨਰੇਗਾ ਕਰਮਚਾਰੀ ਹੈ, ਚਾਹੇ ਉਹ ਵੀ ਡੀ ਪੀ ਹੈ, ਜਿਨ੍ਹਾਂ ਵੱਲੋਂ ਵੀ ਇਹ ਚੀਜ਼ ਕੀਤੀ ਜਾ ਰਹੀ ਹੈ, ਉਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ। ਅਤੇ ਮੈਂ ਚਾਹੁੰਦਾ ਜਿਹੜਾ ਹੁਣ ਤੱਕ ਕੰਮ ਹੋਇਆ, ਜਿੰਨਾ ਵੀ ਮਨਰੇਗਾ ਦਾ ਕੰਮ ਹੋਇਆ, ਉਹਦੀ ਜਾਂਚ ਹੋਵੇ, ਕਿਉਂਕਿ ਜੋ ਕੰਮ ਹੋਇਆ ਪਹਿਲਾਂ ਅੱਧੇ ਬੰਦਿਆਂ ਦੇ ਉਹਦੇ ਵਿੱਚੋਂ ਉਹਨਾਂ ਦੇ ਮਾਸਟਰਾਂ ਦੇ ਪੈਸੇ ਵੀ ਨਹੀਂ ਮਿਲੇ ਹੈਗੇ। ਉਹਨਾਂ ਬੰਦਿਆਂ ਨੂੰ, ਹੋਰ ਬੰਦਿਆਂ ਨੂੰ ਕਿਸੇ ਨੂੰ ਕੰਮ ਨਹੀਂ ਮਿਲ ਰਿਹਾ। ਜਿਹੜੇ ਬੰਦੇ ਘਰੋਂ ਕੰਮ ਦੇ ਲੋੜਵੰਦ ਨੇ, ਉਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਇਹ ਦੋ ਦੋ ਪਾਸੇ, ਇਸ ਦੀ ਮਾਤਾ ਗਈ ਜੋ ਸਰਪੰਚ ਸਿਖਾ ਦੀ, ਉਹਨਾਂ ਦੀ ਸੱਸ ਆ ਗਈ, ਇਹ ਦੋ ਦੋ ਪਾਸੇ ਦਿਹਾੜੀਆਂ ਲੈ ਰਹੀ ਹੈ। ਇੱਕ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਦੂਸਰੇ ਪਾਸੇ ਇਹ ਸਰਕਾਰੀ ਕੰਮ ਦੇ ਵਿੱਚ ਮਨਰੇਗਾ ਦੇ ਵੱਲੋਂ ਪੈਸੇ ਆਪਦੀ ਦਿਹਾੜੀ ਪਾ ਰਹੀ ਹੈ।
ਇੱਕ ਹੋਰ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਵੀ ਨਾਲੇ ਸਰਪੰਚ ਕੋਲ ਕੋਰਮ ਪੂਰਾ ਨਹੀਂ ਹੈਗਾ, ਤੇ ਕੋਰਮ ਪੂਰਾ ਨਾ ਹੋਣ ਦੇ ਬਾਵਜੂਦ ਇਹ ਮਾਸਟਰ ਰੋਲ ਫਿਰ ਕਿਸ ਤਰ੍ਹਾਂ ਨਿਕਲ ਰਿਹਾ?
ਸਰ, ਅਸੀਂ ਬੀ ਡੀ ਪੀ ਓ ਸਾਹਿਬ ਕੋਲ ਬੇਨਤੀ ਕੀਤੀ ਸੀ ਵੀ ਅਸੀਂ ਪੰਜ ਪੰਚ ਇਕੱਠੇ ਆਂਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਾਡੇ ਪੰਜ ਪੰਚ ਤੁਸੀਂ ਦੇਖ ਵੀ ਸਕਦੇ ਹੋਗੇ, ਅਤੇ ਉਹ ਪੰਜ ਪੰਚ ਸਾਡੇ ਨਾਲ ਨੇਗੇ। ਅਸੀਂ ਜਦੋਂ ਬੇਨਤੀ ਕੀਤੀ ਉਹਨਾਂ ਨੂੰ ਜਾ ਕੇ, ਤਾਂ ਉਹਨਾਂ ਦਾ ਇਹ ਕਹਿਣਾ ਸੀ ਏ ਪੀ ਓ ਸਾਹਿਬ ਦਾ ਕਿ ਉਹ ਸਰਪੰਚ ਹੈ, ਉਹ ਕੰਮ ਕਢਵਾ ਸਕਦਾ, ਮਾਸਟਰ ਕਢਵਾ ਸਕਦਾ, ਕੰਮ ਕਰਵਾ ਸਕਦਾ। ਪਰ ਸਾਨੂੰ ਕੋਈ ਅੱਜ ਤੱਕ ਜਦੋਂ ਵੀ ਅਸੀਂ ਬੀ ਡੀ ਪੀ ਓ ਜਾ ਕੇ ਕੋਈ ਦਰਖਾਸਤ ਦਿੱਤੀ ਹੈਗੀ, ਸਾਡੀ ਕੋਈ ਅਪੀਲ ਦਲੀਲ ਅੱਜ ਤੱਕ ਸੁਣੀ ਨਹੀਂ ਗਈ। ਮੈਂ ਔਨਲਾਈਨ ਤੁਹਾਨੂੰ ਹਾਜ਼ਰੀਆਂ ਵੀ ਦਿਖਾ ਸਕਦਾ ਗਾ ਕਿ ਜੋ ਮੈਂ ਵਿਆਹ ਵਾਲੀ ਗੱਲ ਕੀਤੀ ਹੈਗੀ, ਚਾਰ ਪੰਜ ਛੇ ਔਨਲਾਈਨ ਉਹਦੀ ਹਾਜ਼ਰੀ ਲੱਗੀ ਹੋਈ ਹੈਗੀ ਅਤੇ ਵਿਆਹ ਵਿੱਚ ਕੰਮ ਕੀਤਾ ਗਿਆ, ਮਨਰੇਗਾ ਵੱਲੋਂ ਦਿਹਾੜੀ ਪਾਈ ਗਈ ਹੈਗੀ, ਇਕੱਲੀ ਹਾਜ਼ਰੀ ਲਵਾ ਕੇ ਸਾਰੀ ਦਿਹਾੜੀ ਉੱਥੇ ਕੰਮ ਕੀਤਾ ਗਿਆ ਹੈਗਾ। ਅਤੇ ਦੂਸਰੀ ਗੱਲ ਇਹ ਹੈ ਸਰ, ਜੋ ਆਪਦੇ ਚਹੇਤਿਆਂ ਨੂੰ ਤਾਂ ਇਹ ਕੰਮ ਦੇਈ ਜਾ ਰਹੇ ਨੇਗੇ ਵੀ ਹਾਂ ਉਹਨਾਂ ਲਈ ਤਾਂ ਮਾਸਟਰ ਨਿਕਲ ਰਹੇ ਨੇਗੇ, ਜਦੋਂ ਕੋਈ ਦੂਜਾ ਬੰਦਾ ਕੰਮ ਮੰਗਣੇ ਆਉਂਦਾ ਉਦੋਂ ਕਹਿੰਦੇ ਨਹੀਂ ਤੁਹਾਡਾ ਕਿਸੇ ਦਾ ਆਧਾਰ ਕਾਰਡ ਅਟੈਚ ਨਹੀਂ ਹੈਗਾ, ਤੁਹਾਡਾ ਕਿਸੇ ਦਾ ਕੋਈ ਆ ਨਹੀਂ ਹੈਗਾ, ਕੋਈ ਪ੍ਰੂਫ, ਤੁਹਾਨੂੰ ਕੰਮ 'ਤੇ ਕੋਈ ਨਾਮ ਤੁਹਾਡਾ ਆਇਆ ਨਹੀਂ ਹੈਗਾ, ਸਿਸਟਮ ਚੱਕ ਨਹੀਂ ਰਿਹਾ, ਤੁਹਾਡੀ ਹਾਜ਼ਰੀ ਨਹੀਂ ਪੈਣੀਗੀ। ਅੱਧੇ ਬੰਦੇ ਜਿਨ੍ਹਾਂ ਦਾ ਨਿਕਲਿਆ ਹੈ ਮਾਸਟਰ ਦੇ ਵਿੱਚ ਨਾਮ ਆਗਾ, ਉਹਨਾਂ ਨੂੰ ਉੱਥੋਂ ਕੰਮ ਤੋਂ ਮੋੜ ਦਿੱਤਾ ਜਾਂਦਾ ਵੀ ਤੁਹਾਨੂੰ ਕੰਮ 'ਤੇ ਲਾਉਣਾ ਨਹੀਂ ਮੈਂ, ਵੀ ਮੇਰੀ ਆਪਦੇ ਹਿਸਾਬ ਨਾਲ ਮੈਂ ਇਸ ਕੰਮ ਕਰਾਊਂਗਾ।
ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਦੇਖੋ, ਇਹਦੇ ਬਸ ਪਾਰਟੀਬਾਜ਼ੀ ਹੈ, ਕਿਉਂਕਿ ਜਿਹੜੇ ਸਾਡੇ ਬੰਦੇ ਨੇ ਉਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਜਿਹੜੇ ਉਹਦੇ ਆਪਦੇ ਬੰਦੇ ਨੇ ਉਹ ਹਰ ਇੱਕ ਵਾਰੀ ਮਾਸਟਰ 'ਚ ਨਾਮ ਪੈ ਰਿਹਾ ਉਹਨਾਂ ਦਾ।
ਕੀ ਨਾਮ ਹੈ ਭਾਈ ਤੁਹਾਡਾ?
ਜਸਪ੍ਰੀਤ ਕੌਰ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮੇ ਮੇਟ ਆ ਜੀ, ਹਾਜ਼ਰੀ ਲਾਉਂਦੀ ਹਾਂ ਜੀ ਨਰੇ- ਮਨਰੇਗਾ ਦੀ।
ਇੱਕ ਨਾ ਭਾਈ ਜਸਪਾਲ ਕੌਰ ਦਾ ਮਸਲਾ ਆਇਆ, ਜਿਹੜੇ ਸਰਪੰਚ ਸ਼ਿਖਾ ਹੈ ਉਹਨਾਂ ਦੀ ਸੱਸ ਹੈ ਤੇ ਜਗਜੀਵਨ ਸਿੰਘ ਨੇ ਜਿਹੜੇ ਸਰਪੰਚ ਉਹਨਾਂ ਦੀ ਮਾਤਾ ਹੈ, ਉਹਦੇ ਵੱਲੋਂ ਮਤਲਬ ਹਾਜ਼ਰੀ ਤੁਹਾਡੇ ਕੋਲ ਲਗਾ ਕੇ ਤੇ ਕੰਮ ਕਿਤੇ ਹੋਰ ਕਰਨ ਦਾ ਮਸਲਾ ਆਇਆ, ਉਹਦੇ ਬਾਰੇ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਰ, ਇੱਥੋਂ ਤਾਂ ਅੱਠ ਵਜੇ ਹਾਜ਼ਰੀ ਮੈਂ ਲਾਉਂਦੀ ਹਾਂ, ਇੱਥੋਂ ਲਗਾ ਕੇ ਚੱਲ ਜਾਂਦੇ, ਬਾਅਦ 'ਚੋਂ ਮੈਂ ਘਰ ਆ ਜਾਂਦੀ ਹਾਂ ਹਾਜ਼ਰੀ ਲਗਾ ਕੇ।
ਹੂੰ
ਉਦੋਂ ਬਾਅਦ 'ਚੋਂ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਜਾਂਦੇ ਨੇ ਕਿੱਥੇ ਨਹੀਂ, ਦੱਸ ਕੇ ਨਹੀਂ ਜਾਂਦੇ ਮੈਨੂੰ। ਕੱਲ੍ਹ ਮੈਂ ਮਨਾ ਕੀਤਾ, ਪਰਸੋਂ ਵੀ ਕੀਤਾ, ਮਤਲਬ ਉਹਨਾਂ ਨੇ ਮੇਰੇ ਕਹਿਣੇ 'ਤੇ ਨਹੀਂ ਚੱਲੇ ਹੈਗੇ, ਉਹ ਬਾਅਦ 'ਚੋਂ ਚੱਲ ਗਏ।
ਅ, ਇਹ ਤਾਂ ਚਲੋ ਇੱਕ ਮਸਲਾ, ਇਹਦੇ ਨਾਲ ਇੱਕ ਮਸਲਾ ਹੋਰ ਵੀ ਹੈ ਵੀ ਕਈ ਕੁਝ ਐਸੇ ਪਰਸਨ ਨੇ ਜਿਹੜੇ ਕਹਿੰਦੇ ਵੀ ਸਾਡਾ ਨਾਮ ਮਾਸਟਰੋਲ 'ਚ ਨਹੀਂ ਪਾਇਆ ਜਾਂਦਾ, ਵੀ ਉਹ ਕਿਉਂ ਨਹੀਂ ਸੀ ਪਾਇਆ ਜਾਂਦਾ ਉਹਨਾਂ ਦਾ, ਉਹ ਕਿਉਂ?
ਉਹ ਸਰ ਸਰਪੰਚ ਸਾਹਿਬ ਨੇ ਮੈਨੂੰ ਕਿਹਾ ਸੀਗਾ, ਦੀਦੀ ਨੇ ਵੀ ਕਿਹਾ ਵਾ ਇਹੀ ਗੱਲ ਵੀ ਮਤਲਬ ਜਿਹੜੇ ਉਹ ਨਾਂ ਨੇ ਉਹ ਆਉਣ ਨਹੀਂ ਦੇਣੇ ਹੈਗੇ, ਮੈਂ ਵੀ ਮਤਲਬ ਮੋਹਰ ਨਹੀਂ ਲਾਉਣੀ ਹੈਗੀ।
ਹਾਂ, ਵੀ ਜਿਹੜੇ ਕੁਝ ਨਾਮ ਨੇ ਉਹ ਕਹਿੰਦੇ ਵੀ ਸਾਡੀ ਸਹਿਮਤੀ ਤੋਂ ਬਿਨਾਂ ਨਹੀਂ ਤੁਸੀਂ ਪਾਉਣੇ ਹੈਗੇ।
ਹਾਂਜੀ ਹਾਂਜੀ, ਵੀ ਮਤਲਬ ਉਹ ਨਾ ਆਉਣਗੇ ਤਾਂ ਅਸੀਂ ਸ- ਮੋਹਰ ਨਹੀਂ ਲਾਉਣੀ ਹੈਗੀ।